ਇਹ ਤਸਵੀਰਾਂ ਨੇ ਫਗਵਾੜਾ ਸ਼ਹਿਰ ਦੇ ਹਰਗੋਬਿੰਦ ਨਗਰ ਵਿਖੇ ਸਥਿਤ ਮਸ਼ਹੂਰ ਦੁਕਾਨ ਨਾਵਲਟੀ ਸਵੀਟ ਸ਼ਾਪ ਦੀਆਂ, ਜਿੱਥੇ ਕਿ ਬੀਤੀ ਦੇਰ ਰਾਤ ਭਿਆਨਕ ਅੱਗ ਲੱਗ ਗਈ। ਜਾਣਕਾਰੀ ਮੁਤਾਬਕ ਇਹ ਅੱਗ ਦੇਰ ਰਾਤ ਕਰੀਬ 2 ਵਜੇ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਲੱਗੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਤੇਜਿੰਦਰ ਨੇ ਦੱਸਿਆ ਕਿ ਅੱਗ ਲੱਗਣ ਦੀ ਸੂਚਨਾ ਤੁਰੰਤ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੇ ਤੁਰੰਤ ਹੀ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਇਸ ਅੱਗ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਤਜਿੰਦਰ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਹਰਗੋਬਿੰਦ ਨਗਰ 'ਚ ਖੜ੍ਹੇ ਹਾਂ ਦੇਰ ਰਾਤ?
ਇਹ ਜੀ ਰਾਤ ਨੂੰ ਨਾ ਕਿਤੇ ਤਾਰਾਂ ਦਾ ਸ਼ਾਰਟ ਸਰਕਟ ਹੋ ਗਿਆ। ਸ਼ਾਰਟ ਸਰਕਟ ਹੋਣ ਦੇ ਨਾਲ ਨਾ ਦੁਕਾਨ ਦੇ ਅੰਦਰ ਅੱਗ ਲੱਗ ਗਈ, ਕਾਫੀ ਜ਼ਿਆਦਾ ਅੱਗ ਲੱਗ ਗਈ ਤੇ ਇਮੀਡੀਏਟਲੀ ਕਾਲ ਕੀਤੀ ਫਾਇਰ ਬ੍ਰਿਗੇਡ ਨੂੰ, ਆਏ, ਇਹਨਾਂ ਨੇ ਆ ਕੇ ਫਟਾਫਟ ਅੱਗ ਬੁਝਾਈ। ਕਾਫੀ ਕਾਬੂ ਪਾ ਲਿਆ।
ਸਰ, ਕਿੰਨੀਆਂ ਗੱਡੀਆਂ ਲੱਗੀਆਂ ਟੋਟਲ ਫਾਇਰ ਬ੍ਰਿਗੇਡ?
ਇਹਦਾ 7-8 ਗੱਡੀਆਂ ਲਗਭਗ ਲੱਗ ਗਈਆਂ ਹੋਣੀਆਂ।
ਅਤੇ ਨੁਕਸਾਨ ਸਰ ਕਿੰਨਾ ਕੁ ਹੋ ਗਿਆ ਆਪਣਾ?
ਦੁਕਾਨ ਤਾਂ ਸਾਰੀ ਸਾਰੀ ਜਲ ਗਈ ਆਲਮੋਸਟ।
ਅਤੇ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਹੈ?
2 ਵਜੇ।
2 ਵਜੇ।
ਉਧਰ ਫਾਇਰ ਬ੍ਰਿਗੇਡ ਅਫਸਰ ਪਵਿੱਤਰ ਸਿੰਘ ਅਨੁਸਾਰ ਉਹਨਾਂ ਨੂੰ ਰਾਤ 2 ਵਜੇ ਨਾਵਲਟੀ ਸਵੀਟ ਸ਼ਾਪ 'ਚ ਅੱਗ ਲੱਗਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਤੁਰੰਤ ਬਾਅਦ ਹੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਅੱਗ ਇੰਨੀ ਜ਼ਿਆਦਾ ਸੀ ਕਿ ਉਹਨਾਂ ਨੂੰ ਅੱਗ ਤੇ ਕਾਬੂ ਪਾਉਣ ਲਈ ਕਾਫੀ ਜਹਿਦ ਕਰਨੀ ਪਈ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਹਾਂ ਪਵਿੱਤਰ ਸਿੰਘ ਜੀ, ਕੀ ਮਾਮਲਾ ਕੀ ਇੱਕ ਜਿਹੜਾ ਇੱਧਰ ਆਪਣੇ ਹਰਗੋਬਿੰਦ ਨਗਰ 'ਚ ਆਏ ਆ?
ਇੱਥੇ ਨੋਵਲਟੀ ਸਵੀਟ ਸ਼ਾਪ ਦੇ ਉੱਤੇ 1:50 ਤੇ ਫਾਇਰ ਕਾਲ ਆਈ ਸੀਗੀ ਜੀ, ਜਿਹਨੂੰ ਮੌਕੇ 'ਤੇ ਆ ਕੇ ਕਾਬੂ ਪਾਇਆ।
ਸਰ, ਕਿਹੜੀ ਦੁਕਾਨ ਨੂੰ ਲੱਗੀ ਅੱਗ, ਕਿੱਥੇ ਆ ਦੁਕਾਨ ਇਹ?
ਨੋਵਲਟੀ ਸਵੀਟ ਸ਼ਾਪ ਆ ਜੀ, ਚਪਾਟੀ, ਹਰਗੋਬਿੰਦ ਨਗਰ।
ਚਪਾਟੀ ਦੇ। ਅਤੇ ਤੁਹਾਨੂੰ ਇਤਲਾਹ ਕਿੱਦਾਂ ਮਿਲੀ ਸਰ?
ਸਾਨੂੰ ਇੱਥੋਂ ਇਹਨਾਂ ਦੇ ਘਰ ਦੇ ਗਏ ਸੀਗੇ ਸਕੂਟਰ 'ਤੇ ਜੀ, ਉਹ ਜਾ ਕੇ ਬੁਲਾ ਕੇ ਲੈ ਕੇ ਆਏ ਆ ਜੀ।
ਕਿੰਨੇ ਵਜੇ ਦਾ ਹਾਦਸਾ ਇਹ ਸਰ?
ਇਹ 1:50 ਦੀ ਗੱਲ ਹੈ ਜੀ।
ਅਤੇ ਸਰ, ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
8 ਤੋਂ 9 ਗੱਡੀਆਂ ਲੱਗੀਆਂ ਜੀ।
ਅਤੇ ਅੱਗ ਦਾ ਲੱਗਣ ਦਾ ਕਾਰਨ ਕੁਛ ਸਾਹਮਣੇ ਆਇਆ ਸਰ?
ਨਹੀਂ ਜੀ, ਇਹ ਹਜੇ ਮਾਲਕਾਂ ਨੂੰ ਪੁੱਛਿਆ ਨਹੀਂ ਗਿਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਇਹ ਵੀ ਕੁਛ ਨਹੀਂ ਪਤਾ ਜੀ, ਇਹ ਮਾਲਕਾਂ ਦੇ ਦੱਸਣ 'ਤੇ ਹੀ ਆ।
ਇਸ ਅੱਗ ਦੀ ਸੂਚਨਾ ਮਿਲਣ ਤੋਂ ਬਾਅਦ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਮੇਅਰ ਅਰੁਣ ਖੋਸਲਾ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਰਨੈਲ ਨੰਗਲ ਦੁਕਾਨ ਤੇ ਪਹੁੰਚੇ ਤੇ ਮਾਲਕਾਂ ਨਾਲ ਗੱਲਬਾਤ ਕਰ ਘਟਨਾ ਦੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਸੋਮ ਪ੍ਰਕਾਸ਼ ਨੇ ਕਿਹਾ ਕਿ ਇਸ ਅੱਗ ਨਾਲ ਜੋ ਵੀ ਨੁਕਸਾਨ ਹੋਇਆ ਹੈ, ਉਹ ਭੁੱਲਣਯੋਗ ਨਹੀਂ ਹੈ। ਉਹਨਾਂ ਪੀੜਤ ਪਰਿਵਾਰ ਨੂੰ ਹੌਸਲਾ ਦਿੰਦਿਆਂ ਇਸ ਨੂੰ ਵੀ ਪਰਮਾਤਮਾ ਦਾ ਹੀ ਭਾਣਾ ਮੰਨ ਕੇ ਮੁੜ ਤੋਂ ਮਜ਼ਬੂਤ ਹੋ ਕੇ ਕੰਮ ਕਰਨ ਦੀ ਗੱਲ ਆਖੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਨਾਵਲਟੀ ਸਵੀਟ ਸ਼ਾਪ, ਜੋ ਫਗਵਾੜਾ ਦੀ ਇੱਕ ਬੜੀ ਮਸ਼ਹੂਰ ਤੇ ਮਾਣਮੱਤਾ ਸਥਾਨ ਹੈ, ਮਿਠਾਈ ਦੀ ਵੱਡੀ ਦੁਕਾਨ, ਬਦਕਿਸਮਤੀ ਨਾਲ ਰਾਤੀ ਅੱਗ ਲੱਗ ਕੇ ਸ਼ਾਰਟ ਸਰਕਟ ਹੋ ਕੇ ਲੱਗਦਾ ਹੈ ਇਹ ਬਹੁਤ ਵੱਡਾ ਨੁਕਸਾਨ ਹੋਇਆ। ਤਕਰੀਬਨ ਸਾਰਾ ਕੁਝ ਨਸ਼ਟ ਹੋ ਗਿਆ। ਬਹੁਤ ਵੱਡਾ ਨੁਕਸਾਨ ਹੋਇਆ। ਅਸੀਂ ਬਹੁਤ ਬਹੁਤ ਇਹਨਾਂ ਨਾਲ ਹਮਦਰਦੀ ਪ੍ਰਗਟ ਕਰ ਸਕਦੇ ਹਾਂ ਔਰ ਪਰਮਾਤਮਾ ਕਰੇ ਇਹ ਤਗੜੇ ਹੋ ਕੇ ਇਸ ਸਦਮੇ ਤੋਂ ਬਾਹਰ ਨਿਕਲਣ ਅਤੇ ਫਿਰ ਇਸ ਤਰ੍ਹਾਂ ਲੋਕਾਂ ਦੀ ਸੇਵਾ ਕਰਨ। ਬਹੁਤ ਬਹੁਤ ਅਫਸੋਸ, ਧੰਨਵਾਦ।